ਲੇਬਰ ਦੇ ਬੰਦੇ ਸੀ, ਇਹਨਾਂ ਦੇ ਨਾਲ ਦੇ ਸਾਥੀ ਇਹਨਾਂ ਦੇ ਆਏ ਸੀ, ਉਹਨਾਂ ਨੂੰ ਟ੍ਰੇਨ ਤੋਂ ਲੈ ਕੇ ਵਾਪਸ ਜਾ ਰਹੇ ਸੀ ਪੈਦਲ ਆਪਣੇ ਟਿਕਾਣੇ ਤੇ। ਤੇ ਜਦੋਂ ਉੱਥੋਂ ਪੈਦਲ ਗਏ, ਉੱਥੋਂ ਪਿੱਛੇ ਤੋਂ ਤੇਲ ਵਾਲਾ ਟੈਂਕਰ ਆਇਆ ਤੇ ਜਦੋਂ ਇਹਨਾਂ ਦੇ ਵਿੱਚ ਫੇਟ ਵੱਜੀ, ਉੱਥੇ ਫਿਰ ਇੱਕ ਦੀ ਤਾਂ ਮੌਕੇ ਤੇ ਡੈਥ ਹੋ ਗਈ ਜਤਨ ਦੀ ਤੇ ਤਿੰਨ ਇੰਜਰਡ ਸੀ। ਉਹ ਉੱਥੇ ਹੋਇਆ ਆਪਣਾ ਚਾਵਲਾ ਚੌਂਕ ਤੋਂ ਮਾਧੋਪੁਰ ਚੌਂਕ ਨੂੰ ਜਾਂਦੇ ਸਰਵਿਸ ਰੋਡ ਤੇ। ਲੇਬਰ ਦੇ ਬੰਦੇ ਸੀ, ਇਹਨਾਂ ਦੇ ਨਾਲ ਦੇ ਸਾਥੀ ਇਹਨਾਂ ਦੇ ਆਏ ਸੀ, ਉਹਨਾਂ ਨੂੰ ਟ੍ਰੇਨ ਤੋਂ ਲੈ ਕੇ ਵਾਪਸ ਜਾ ਰਹੇ ਸੀ ਪੈਦਲ ਆਪਣੇ ਟਿਕਾਣੇ ਤੇ। ਤੇ ਜਦੋਂ ਉੱਥੋਂ ਪੈਦਲ ਗਏ, ਉੱਥੋਂ ਪਿੱਛੇ ਤੋਂ ਤੇਲ ਵਾਲਾ ਟੈਂਕਰ ਆਇਆ ਤੇ ਜਦੋਂ ਇਹਨਾਂ ਦੇ ਵਿੱਚ ਫੇਟ ਵੱਜੀ, ਉੱਥੇ ਫਿਰ ਇੱਕ ਦੀ ਤਾਂ ਮੌਕੇ ਤੇ ਡੈਥ ਹੋ ਗਈ ਜਤਨ ਦੀ ਤੇ ਤਿੰਨ ਇੰਜਰਡ ਸੀ। ਜਿਹੜੇ ਇੰਜਰਡ ਸੀ ਉਹ ਇੱਥੋਂ ਰੈਫਰ ਕਰਤੇ ਸੀ ਇਹਨਾਂ ਸਿਵਲ ਹਸਪੀਟਲ ਵਾਲਿਆਂ ਨੇ 32 ਦੇ। ਉਹ 32 ਚ ਜਾ ਕੇ ਜਦੋਂ ਰਸਤੇ 'ਚ ਉਹਦੀ ਡੈਥ ਹੋ ਗਈ ਦੂਸਰੇ ਪ੍ਰਦੀਪ ਦੀ। ਹੁਣ ਦੋ ਇੰਜਰਡ ਨੇ, ਦੋ ਦੀ ਡੈਥ ਹੋ ਗਈ।
ਇੰਜਰਡ ਕੌਣ ਕੌਣ ਨੇ?
ਇੱਕ ਵਿਨੋਦ ਹੈ, ਵਿਨੋਦ ਤੇ ਚੰਦਰ ਸ਼ੇਖਰ।
ਕਿੱਥੇ ਦਾਖਲ ਨੇ?
ਇਹ ਗਵਰਨਮੈਂਟ ਮੈਡੀਕਲ ਕਾਲਜ ਦੇ 32 ਚੰਡੀਗੜ੍ਹ।
ਕੀ ਮਾਮਲਾ ਦਰਜ ਕੀਤਾ?
ਇਹਦੀ FIR lodge ਕਰਤੀ ਹੈ ਅਸੀਂ।
ਜੀ।
ਗੱਡੀ ਦੇ ਬਾਈ ਨੇ ਪਰਚਾ ਦਰਜ ਹੈ, ਜਲਦੀ ਦੋਸ਼ੀ ਨੂੰ ਫੜ ਕੇ ਇਹ ਕਰਾਂਗੇ। ਗੱਡੀ ਕਬਜ਼ੇ 'ਚ ਹੈ, ਗੱਡੀ ਛੱਡ ਕੇ ਚਲੇ ਗਏ ਸੀ।
ਜੀ।
ਗੱਡੀ ਸਾਡੇ ਕਬਜ਼ੇ 'ਚ ਹੀ ਹੈ। ਤੇ ਦੋਸ਼ੀ ਨੂੰ ਵੀ ਆਪ ਪੋਸਟਮਾਰਟਮ ਕਰਾ ਕੇ ਇਹਨਾਂ ਦੇ ਬੋਡੀਆਂ ਦੇ ਦੋਨਾਂ ਦਾ ਵਾਰਸਾਂ ਦੇ ਹਵਾਲੇ ਕਰਕੇ ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਜਿਹੜੀ ਹੈ ਮੁਕੱਦਮੇ 'ਚ ਉਹ ਕੀਤੀ। ਲੇਬਰ ਦੇ ਬੰਦੇ ਸੀ, ਇਹਨਾਂ ਦੇ ਨਾਲ ਦੇ ਸਾਥੀ ਇਹਨਾਂ ਦੇ ਆਏ ਸੀ, ਉਹਨਾਂ ਨੂੰ ਟ੍ਰੇਨ ਤੋਂ ਲੈ ਕੇ ਵਾਪਸ ਜਾ ਰਹੇ ਸੀ ਪੈਦਲ ਆਪਣੇ ਟਿਕਾਣੇ ਤੇ। ਤੇ ਜਦੋਂ ਉੱਥੋਂ ਪੈਦਲ ਗਏ, ਉੱਥੋਂ ਪਿੱਛੇ ਤੋਂ ਤੇਲ ਵਾਲਾ ਟੈਂਕਰ ਆਇਆ ਤੇ ਜਦੋਂ ਇਹਨਾਂ ਦੇ ਵਿੱਚ ਫੇਟ ਵੱਜੀ, ਉੱਥੇ ਫਿਰ ਇੱਕ ਦੀ ਤਾਂ ਮੌਕੇ ਤੇ ਡੈਥ ਹੋ ਗਈ ਜਤਨ ਦੀ ਤੇ ਤਿੰਨ ਇੰਜਰਡ ਸੀ। ਉਹ ਉੱਥੇ ਹੋਇਆ ਆਪਣਾ ਚਾਵਲਾ ਚੌਂਕ ਤੋਂ ਮਾਧੋਪੁਰ ਚੌਂਕ ਨੂੰ ਜਾਂਦੇ ਸਰਵਿਸ ਰੋਡ ਤੇ। ਲੇਬਰ ਦੇ ਬੰਦੇ ਸੀ, ਇਹਨਾਂ ਦੇ ਨਾਲ ਦੇ ਸਾਥੀ ਇਹਨਾਂ ਦੇ ਆਏ ਸੀ, ਉਹਨਾਂ ਨੂੰ ਟ੍ਰੇਨ ਤੋਂ ਲੈ ਕੇ ਵਾਪਸ ਜਾ ਰਹੇ ਸੀ ਪੈਦਲ ਆਪਣੇ ਟਿਕਾਣੇ ਤੇ। ਤੇ ਜਦੋਂ ਉੱਥੋਂ ਪੈਦਲ ਗਏ, ਉੱਥੋਂ ਪਿੱਛੇ ਤੋਂ ਤੇਲ ਵਾਲਾ ਟੈਂਕਰ ਆਇਆ ਤੇ ਜਦੋਂ ਇਹਨਾਂ ਦੇ ਵਿੱਚ ਫੇਟ ਵੱਜੀ, ਉੱਥੇ ਫਿਰ ਇੱਕ ਦੀ ਤਾਂ ਮੌਕੇ ਤੇ ਡੈਥ ਹੋ ਗਈ ਜਤਨ ਦੀ ਤੇ ਤਿੰਨ ਇੰਜਰਡ ਸੀ। ਜਿਹੜੇ ਇੰਜਰਡ ਸੀ ਉਹ ਇੱਥੋਂ ਰੈਫਰ ਕਰਤੇ ਸੀ ਇਹਨਾਂ ਸਿਵਲ ਹਸਪੀਟਲ ਵਾਲਿਆਂ ਨੇ 32 ਦੇ। ਉਹ 32 ਚ ਜਾ ਕੇ ਜਦੋਂ ਰਸਤੇ 'ਚ ਉਹਦੀ ਡੈਥ ਹੋ ਗਈ ਦੂਸਰੇ ਪ੍ਰਦੀਪ ਦੀ। ਹੁਣ ਦੋ ਇੰਜਰਡ ਨੇ, ਦੋ ਦੀ ਡੈਥ ਹੋ ਗਈ।
ਇੰਜਰਡ ਕੌਣ ਕੌਣ ਨੇ?
ਇੱਕ ਵਿਨੋਦ ਹੈ, ਵਿਨੋਦ ਤੇ ਚੰਦਰ ਸ਼ੇਖਰ।
ਕਿੱਥੇ ਦਾਖਲ ਨੇ?
ਇਹ ਗਵਰਨਮੈਂਟ ਮੈਡੀਕਲ ਕਾਲਜ ਦੇ 32 ਚੰਡੀਗੜ੍ਹ।
ਕੀ ਮਾਮਲਾ ਦਰਜ ਕੀਤਾ?
ਇਹਦੀ FIR lodge ਕਰਤੀ ਹੈ ਅਸੀਂ।
ਜੀ।
ਗੱਡੀ ਦੇ ਬਾਈ ਨੇ ਪਰਚਾ ਦਰਜ ਹੈ, ਜਲਦੀ ਦੋਸ਼ੀ ਨੂੰ ਫੜ ਕੇ ਇਹ ਕਰਾਂਗੇ। ਗੱਡੀ ਕਬਜ਼ੇ 'ਚ ਹੈ, ਗੱਡੀ ਛੱਡ ਕੇ ਚਲੇ ਗਏ ਸੀ।
ਜੀ।
ਗੱਡੀ ਸਾਡੇ ਕਬਜ਼ੇ 'ਚ ਹੀ ਹੈ। ਤੇ ਦੋਸ਼ੀ ਨੂੰ ਵੀ ਆਪ ਪੋਸਟਮਾਰਟਮ ਕਰਾ ਕੇ ਇਹਨਾਂ ਦੇ ਬੋਡੀਆਂ ਦੇ ਦੋਨਾਂ ਦਾ ਵਾਰਸਾਂ ਦੇ ਹਵਾਲੇ ਕਰਕੇ ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਜਿਹੜੀ ਹੈ ਮੁਕੱਦਮੇ 'ਚ ਉਹ ਕੀਤੀ।
ਜੀ।
ਲੇਬਰ ਦੇ ਬੰਦੇ ਸੀ, ਇਹਨਾਂ ਦੇ ਨਾਲ ਦੇ ਸਾਥੀ ਇਹਨਾਂ ਦੇ ਆਏ ਸੀ, ਉਹਨਾਂ ਨੂੰ ਟ੍ਰੇਨ ਤੋਂ ਲੈ ਕੇ ਵਾਪਸ ਜਾ ਰਹੇ ਸੀ ਪੈਦਲ ਆਪਣੇ ਟਿਕਾਣੇ ਤੇ। ਤੇ ਜਦੋਂ ਉੱਥੋਂ ਪੈਦਲ ਗਏ, ਉੱਥੋਂ ਪਿੱਛੇ ਤੋਂ ਤੇਲ ਵਾਲਾ ਟੈਂਕਰ ਆਇਆ ਤੇ ਜਦੋਂ ਇਹਨਾਂ ਦੇ ਵਿੱਚ ਫੇਟ ਵੱਜੀ, ਉੱਥੇ ਫਿਰ ਇੱਕ ਦੀ ਤਾਂ ਮੌਕੇ ਤੇ ਡੈਥ ਹੋ ਗਈ ਜਤਨ ਦੀ ਤੇ ਤਿੰਨ ਇੰਜਰਡ ਸੀ। ਉਹ ਉੱਥੇ ਹੋਇਆ ਆਪਣਾ ਚਾਵਲਾ ਚੌਂਕ ਤੋਂ ਮਾਧੋਪੁਰ ਚੌਂਕ ਨੂੰ ਜਾਂਦੇ ਸਰਵਿਸ ਰੋਡ ਤੇ। ਲੇਬਰ ਦੇ ਬੰਦੇ ਸੀ, ਇਹਨਾਂ ਦੇ ਨਾਲ ਦੇ ਸਾਥੀ ਇਹਨਾਂ ਦੇ ਆਏ ਸੀ, ਉਹਨਾਂ ਨੂੰ ਟ੍ਰੇਨ ਤੋਂ ਲੈ ਕੇ ਵਾਪਸ ਜਾ ਰਹੇ ਸੀ ਪੈਦਲ ਆਪਣੇ ਟਿਕਾਣੇ ਤੇ। ਤੇ ਜਦੋਂ ਉੱਥੋਂ ਪੈਦਲ ਗਏ, ਉੱਥੋਂ ਪਿੱਛੇ ਤੋਂ ਤੇਲ ਵਾਲਾ ਟੈਂਕਰ ਆਇਆ ਤੇ ਜਦੋਂ ਇਹਨਾਂ ਦੇ ਵਿੱਚ ਫੇਟ ਵੱਜੀ, ਉੱਥੇ ਫਿਰ ਇੱਕ ਦੀ ਤਾਂ ਮੌਕੇ ਤੇ ਡੈਥ ਹੋ ਗਈ ਜਤਨ ਦੀ ਤੇ ਤਿੰਨ ਇੰਜਰਡ ਸੀ। ਜਿਹੜੇ ਇੰਜਰਡ ਸੀ ਉਹ ਇੱਥੋਂ ਰੈਫਰ ਕਰਤੇ ਸੀ ਇਹਨਾਂ ਸਿਵਲ ਹਸਪੀਟਲ ਵਾਲਿਆਂ ਨੇ 32 ਦੇ। ਉਹ 32 ਚ ਜਾ ਕੇ ਜਦੋਂ ਰਸਤੇ 'ਚ ਉਹਦੀ ਡੈਥ ਹੋ ਗਈ ਦੂਸਰੇ ਪ੍ਰਦੀਪ ਦੀ। ਹੁਣ ਦੋ ਇੰਜਰਡ ਨੇ, ਦੋ ਦੀ ਡੈਥ ਹੋ ਗਈ।
ਇੰਜਰਡ ਕੌਣ ਕੌਣ ਨੇ?
ਇੱਕ ਵਿਨੋਦ ਹੈ, ਵਿਨੋਦ ਤੇ ਚੰਦਰ ਸ਼ੇਖਰ।
ਕਿੱਥੇ ਦਾਖਲ ਨੇ?
ਇਹ ਗਵਰਨਮੈਂਟ ਮੈਡੀਕਲ ਕਾਲਜ ਦੇ 32 ਚੰਡੀਗੜ੍ਹ।
ਕੀ ਮਾਮਲਾ ਦਰਜ ਕੀਤਾ?
ਇਹਦੀ FIR lodge ਕਰਤੀ ਹੈ ਅਸੀਂ।
ਜੀ।
ਗੱਡੀ ਦੇ ਬਾਈ ਨੇ ਪਰਚਾ ਦਰਜ ਹੈ, ਜਲਦੀ ਦੋਸ਼ੀ ਨੂੰ ਫੜ ਕੇ ਇਹ ਕਰਾਂਗੇ। ਗੱਡੀ ਕਬਜ਼ੇ 'ਚ ਹੈ, ਗੱਡੀ ਛੱਡ ਕੇ ਚਲੇ ਗਏ ਸੀ।
ਜੀ।
ਗੱਡੀ ਸਾਡੇ ਕਬਜ਼ੇ 'ਚ ਹੀ ਹੈ। ਤੇ ਦੋਸ਼ੀ ਨੂੰ ਵੀ ਆਪ ਪੋਸਟਮਾਰਟਮ ਕਰਾ ਕੇ ਇਹਨਾਂ ਦੇ ਬੋਡੀਆਂ ਦੇ ਦੋਨਾਂ ਦਾ ਵਾਰਸਾਂ ਦੇ ਹਵਾਲੇ ਕਰਕੇ ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਜਿਹੜੀ ਹੈ ਮੁਕੱਦਮੇ 'ਚ ਉਹ ਕੀਤੀ।
ਜੀ।